ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platform ਤੇ ਕਿਹੜੀਆਂ ਫਿਲਮਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ, ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਲਮ ਵੱਡਾ ਘਰ, ਜਿਸ ਦੇ ਵਿੱਚ ਮੈਂਡੀ ਔਰ ਜੋਬਨ ਨੇ ਕੰਮ ਕੀਤਾ ਹੈ, ਔਰ ਵੱਡੇ ਘਰ ਦੀ ਕੀ ਡੈਫੀਨੇਸ਼ਨ ਹੈ, ਫਿਲਮ ਦੇ ਵਿੱਚ ਬਹੁਤ ਸੋਹਣੀ ਸਮਝਾਈ ਹੋਈ ਹੈ। ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਅ, ਸਭ ਦੇ ਸੁਪਨੇ ਹੁੰਦੇ ਨੇ ਕਿ ਸਾਡਾ ਘਰ ਵੱਡਾ ਹੋਵੇ, ਪਰ ਐਕਚੁਅਲ ਦੇ ਵਿੱਚ ਫਿਲਮ ਦੇ ਵਿੱਚ ਇਹ ਸਮਝਾਇਆ ਗਿਆ ਕਿ ਵੱਡਾ ਘਰ ਪਰਿਵਾਰ ਦੇ ਨਾਲ ਵੱਡਾ ਹੁੰਦਾ ਹੈ, ਨਾ ਕਿ ਬਹੁਤ ਵੱਡੀਆਂ ਬਿਲਡਿੰਗਸ ਤੁਸੀਂ ਜਿਹੜੀਆਂ ਬਣਾਉਂਦੇ ਨੇ, ਬਹੁਤ ਵੱਡੀਆਂ ਇਮਾਰਤਾਂ ਖੜ੍ਹੀਆਂ ਕਰਦੇ ਹੋ, ਬਹੁਤ ਵੱਡੀਆਂ ਵੱਡੀਆਂ ਤੁਸੀਂ ਕੋਠੀਆਂ ਪਾਉਂਦੇ ਹੋ, ਉਹ ਉਹਨੂੰ ਵੱਡਾ ਘਰ ਕਹਿੰਦੇ ਨੇ। ਨਹੀਂ, ਇਹ ਪਰਿਵਾਰ ਦੇ ਨਾਲ ਕਿਵੇਂ ਵੱਡਾ ਘਰ ਬਣਦਾ ਹੈ, ਇਹ ਉਹ ਫਿਲਮ ਦੇ ਵਿੱਚੋਂ ਤੁਹਾਨੂੰ ਦਿਖਾਇਆ ਗਿਆ ਹੈ। ਕਿੱਦਾਂ ਪਰਿਵਾਰ ਨੂੰ ਜੋੜ ਕੇ ਰੱਖਣਾ ਹੈ, ਕਿੱਦਾਂ ਪਰਿਵਾਰ ਦੇ ਨਾਲ ਤੁਸੀਂ ਚੱਲਣਾ ਹੈ। ਕਿਉਂਕਿ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਵੀ ਆਈ ਸੀ, ਬੇਸ਼ੱਕ ਇਸ ਨੂੰ ਬਹੁਤ ਭਰਵਾਂ ਹੁੰਗਾਰਾ ਨਹੀਂ ਮਿਲਿਆ, ਲੇਕਿਨ ਇਸ ਦਾ ਕੰਟੈਂਟ ਬਹੁਤ ਸਟਰੋਂਗ ਸੀਗਾ। ਇਸ ਫਿਲਮ ਨੂੰ ਪਸੰਦ ਵੀ ਕੀਤਾ, ਜਿਨ੍ਹਾਂ ਨੇ ਦੇਖੀ ਉਹਨਾਂ ਨੇ ਵਾਕਈ ਅ, ਕਿਹਾ ਕਿ ਕਾਬਿਲ ਤਾਰੀਫ ਹੈ ਫਿਲਮ। ਸੋ ਇਸ ਫਿਲਮ ਦੇ ਵਿੱਚ ਅ, ਜਿਹੜੀ ਵੀ ਸਟਾਰ ਕਾਸਟ, ਉਹਨਾਂ ਨੇ ਬਹੁਤ ਸੋਹਣਾ ਕੰਮ ਨਿਭਾਇਆ, ਬਹੁਤ ਸੋਹਣਾ ਕੰਮ ਕੀਤਾ ਜਿਹੜਾ ਵੱਡੇ ਪਰਦੇ ਤੇ ਡਿਲੀਵਰ ਕੀਤਾ, ਡਾਇਲੋਗਸ ਬਹੁਤ ਅੱਛੇ ਅ, ਤਰੀਕੇ ਦੇ ਨਾਲ ਕੀਤੇ ਹੈ। ਸੋ ਵੱਡਾ ਘਰ ਦੀ ਜਿਹੜੀ ਡੈਫੀਨੇਸ਼ਨ ਹੈ, ਉਸ ਨੂੰ ਬਹੁਤ ਬਿਹਤਰੀਨ ਤਰੀਕੇ ਦੇ ਨਾਲ ਉਹਨਾਂ ਨੇ ਪੋਰਟਰੇ ਕੀਤਾ ਵੱਡੇ ਪਰਦੇ ਤੇ, ਤਾਂ ਕਿ ਜਿਵੇਂ ਅੱਜ ਕੱਲ੍ਹ ਦੇ ਸਮੇਂ 'ਚ ਪੇਸ਼ੈਂਸ ਲੂਜ਼ ਹੋ ਰਹੇ ਨੇ ਲੋਕਾਂ ਦੇ ਅਤੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਘੱਟ ਰਹੇ ਨੇ। ਕਿਵੇਂ ਘੱਟ ਰਹੇ ਨੇ? ਕਿਉਂਕਿ ਬਾਹਰ ਜਾਣ ਦੀ ਦੌੜ ਜਿਹੜੀ ਵੱਧ ਰਹੀ ਹੈ ਲਗਾਤਾਰ, ਅਤੇ ਪਿੱਛੇ ਬਜ਼ੁਰਗਾਂ ਨੂੰ ਛੱਡ ਕੇ ਜਿਹੜਾ ਅਸੀਂ ਘਰਾਂ ਤੋਂ ਬਾਹਰ ਰਹਿ ਰਹੇ ਹਾਂ, ਉਹ ਚੀਜ਼ਾਂ ਵੀ ਜਿਹੜੀਆਂ ਵੱਡੇ ਘਰ ਦੇ ਵਿੱਚ ਦਿਖਾਈਆਂ ਗਈਆਂ ਨੇ। ਸੋ ਫਿਲਮ ਨੂੰ ਤੁਸੀਂ ਡੈਫੀਨੇਟਲੀ ਦੇਖਣਾ, ਆਪਣੇ ਪਰਿਵਾਰ ਦੇ ਨਾਲ ਬੈਠ ਕੇ ਦੇਖਣਾ, ਕਿਉਂਕਿ ਤੁਹਾਨੂੰ ਬਹੁਤ ਕੁਝ ਸਿਖਾਏਗੀ, ਬਹੁਤ ਸੇਧ ਦੇਵੇਗੀ ਇਹ ਫਿਲਮ ਜਿਹੜੀ ਵੱਡਾ ਘਰ ਹੈ। ਸੋ ਬਹੁਤ ਸੋਹਣੀ ਫਿਲਮ ਜਿਹੜੀ ਫਿਲਮ ਆਈ ਹੋਈ ਹੈ। ਜੋਬਨ ਨੇ ਇਸ ਤੋਂ ਪਹਿਲਾਂ ਇੱਕ ਦੋ ਫਿਲਮਾਂ ਹੋਰ ਵੀ ਕੀਤੀਆਂ ਨੇ, ਸੋ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੋਬਨ ਨੂੰ ਫਿਰ ਦੇਖੀਏ ਜਿਹੜੀਆਂ ਫਿਲਮਾਂ ਕਰੀਏ, ਲੇਕਿਨ ਉਸਨੇ ਡੈਬਿਊ ਜਿਹੜਾ ਕੀਤਾ ਹੈ ਉਹ mandytakhar ਦੇ ਨਾਲ ਕੀਤਾ। ਬਾਏ ਪ੍ਰੋਫੈਸ਼ਨ ਅਗਰ ਗੱਲ ਕਰੀਏ ਜੋਬਨ ਦੀ, ਤਾਂ ਜੋਬਨ ਬਾਏ ਪ੍ਰੋਫੈਸ਼ਨ ਜਿਹੜਾ ਹੈ ਗਵਰਨਮੈਂਟ ਜੌਬ ਵੀ ਕਰਦਾ, ਪੰਜਾਬ ਪੁਲਿਸ ਦੇ ਵਿੱਚ ਹੈ। ਸੋ ਮੈਂਡੀ ਐਜ਼ ਆਲਵੇਜ਼ ਅਸੀਂ ਦੇਖਦੇ ਹਾਂ ਕਿ ਸਕਰੀਨ ਤੇ ਆਪਾਂ ਨੂੰ ਫਿਲਮਾਂ ਦੇ ਵਿੱਚ ਗਾਣੇ ਦੇ ਜ਼ਰੀਏ ਅਕਸਰ ਨਜ਼ਰ ਆਉਂਦੀ ਹੈ। ਸੋ ਫਿਲਹਾਲ ਦੇ ਲਈ ਤੁਸੀਂ O T T platform ਤੇ ਫਿਲਮ ਜਿਹੜੀ ਵੱਡਾ ਘਰ ਆਰਾਮ ਦੇ ਨਾਲ ਦੇਖ ਸਕਦੇ ਹੋ ਆਪਣੇ ਪਰਿਵਾਰ ਦੇ ਨਾਲ ਬੈਠ ਕੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T T platform ਤੇ ਕਿਹੜੀਆਂ ਫਿਲਮਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ, ਉਹਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਫਿਲਮ ਵੱਡਾ ਘਰ, ਜਿਸ ਦੇ ਵਿੱਚ ਮੈਂਡੀ ਔਰ ਜੋਬਨ ਨੇ ਕੰਮ ਕੀਤਾ ਹੈ, ਔਰ ਵੱਡੇ ਘਰ ਦੀ ਕੀ ਡੈਫੀਨੇਸ਼ਨ ਹੈ, ਫਿਲਮ ਦੇ ਵਿੱਚ ਬਹੁਤ ਸੋਹਣੀ ਸਮਝਾਈ ਹੋਈ ਹੈ। ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਅ, ਸਭ ਦੇ ਸੁਪਨੇ ਹੁੰਦੇ ਨੇ ਕਿ ਸਾਡਾ ਘਰ ਵੱਡਾ ਹੋਵੇ, ਪਰ ਐਕਚੁਅਲ ਦੇ ਵਿੱਚ ਫਿਲਮ ਦੇ ਵਿੱਚ ਇਹ ਸਮਝਾਇਆ ਗਿਆ ਕਿ ਵੱਡਾ ਘਰ ਪਰਿਵਾਰ ਦੇ ਨਾਲ ਵੱਡਾ ਹੁੰਦਾ ਹੈ, ਨਾ ਕਿ ਬਹੁਤ ਵੱਡੀਆਂ ਬਿਲਡਿੰਗਸ ਤੁਸੀਂ ਜਿਹੜੀਆਂ ਬਣਾਉਂਦੇ ਨੇ, ਬਹੁਤ ਵੱਡੀਆਂ ਇਮਾਰਤਾਂ ਖੜ੍ਹੀਆਂ ਕਰਦੇ ਹੋ, ਬਹੁਤ ਵੱਡੀਆਂ ਵੱਡੀਆਂ ਤੁਸੀਂ ਕੋਠੀਆਂ ਪਾਉਂਦੇ ਹੋ, ਉਹ ਉਹਨੂੰ ਵੱਡਾ ਘਰ ਕਹਿੰਦੇ ਨੇ। ਨਹੀਂ, ਇਹ ਪਰਿਵਾਰ ਦੇ ਨਾਲ ਕਿਵੇਂ ਵੱਡਾ ਘਰ ਬਣਦਾ ਹੈ, ਇਹ ਉਹ ਫਿਲਮ ਦੇ ਵਿੱਚੋਂ ਤੁਹਾਨੂੰ ਦਿਖਾਇਆ ਗਿਆ ਹੈ। ਕਿੱਦਾਂ ਪਰਿਵਾਰ ਨੂੰ ਜੋੜ ਕੇ ਰੱਖਣਾ ਹੈ, ਕਿੱਦਾਂ ਪਰਿਵਾਰ ਦੇ ਨਾਲ ਤੁਸੀਂ ਚੱਲਣਾ ਹੈ। ਕਿਉਂਕਿ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਵੀ ਆਈ ਸੀ, ਬੇਸ਼ੱਕ ਇਸ ਨੂੰ ਬਹੁਤ ਭਰਵਾਂ ਹੁੰਗਾਰਾ ਨਹੀਂ ਮਿਲਿਆ, ਲੇਕਿਨ ਇਸ ਦਾ ਕੰਟੈਂਟ ਬਹੁਤ ਸਟਰੋਂਗ ਸੀਗਾ। ਇਸ ਫਿਲਮ ਨੂੰ ਪਸੰਦ ਵੀ ਕੀਤਾ, ਜਿਨ੍ਹਾਂ ਨੇ ਦੇਖੀ ਉਹਨਾਂ ਨੇ ਵਾਕਈ ਅ, ਕਿਹਾ ਕਿ ਕਾਬਿਲ ਤਾਰੀਫ ਹੈ ਫਿਲਮ। ਸੋ ਇਸ ਫਿਲਮ ਦੇ ਵਿੱਚ ਅ, ਜਿਹੜੀ ਵੀ ਸਟਾਰ ਕਾਸਟ, ਉਹਨਾਂ ਨੇ ਬਹੁਤ ਸੋਹਣਾ ਕੰਮ ਨਿਭਾਇਆ, ਬਹੁਤ ਸੋਹਣਾ ਕੰਮ ਕੀਤਾ ਜਿਹੜਾ ਵੱਡੇ ਪਰਦੇ ਤੇ ਡਿਲੀਵਰ ਕੀਤਾ, ਡਾਇਲੋਗਸ ਬਹੁਤ ਅੱਛੇ ਤਰੀਕੇ ਦੇ ਨਾਲ ਕੀਤੇ ਹੈ। ਸੋ ਵੱਡਾ ਘਰ ਦੀ ਜਿਹੜੀ ਡੈਫੀਨੇਸ਼ਨ ਹੈ ਉਸ ਨੂੰ ਬਹੁਤ ਬਿਹਤਰੀਨ ਤਰੀਕੇ ਦੇ ਨਾਲ ਉਹਨਾਂ ਨੇ ਪੋਰਟਰੇ ਕੀਤਾ ਵੱਡੇ ਪਰਦੇ ਤੇ, ਤਾਂ ਕਿ ਜਿਵੇਂ ਅੱਜ ਕੱਲ੍ਹ ਦੇ ਸਮੇਂ 'ਚ ਪੇਸ਼ੈਂਸ ਲੂਜ਼ ਹੋ ਰਹੇ ਨੇ ਲੋਕਾਂ ਦੇ ਅਤੇ ਪਰਿਵਾਰਿਕ ਮੈਂਬਰ ਜਿਹੜੇ ਨੇ ਉਹ ਘੱਟ ਰਹੇ ਨੇ। ਕਿਵੇਂ ਘੱਟ ਰਹੇ ਨੇ? ਕਿਉਂਕਿ ਬਾਹਰ ਜਾਣ ਦੀ ਦੌੜ ਜਿਹੜੀ ਵੱਧ ਰਹੀ ਹੈ ਲਗਾਤਾਰ, ਅਤੇ ਪਿੱਛੇ ਬਜ਼ੁਰਗਾਂ ਨੂੰ ਛੱਡ ਕੇ ਜਿਹੜਾ ਅਸੀਂ ਘਰਾਂ ਤੋਂ ਬਾਹਰ ਰਹਿ ਰਹੇ ਹਾਂ, ਉਹ ਚੀਜ਼ਾਂ ਵੀ ਜਿਹੜੀਆਂ ਵੱਡੇ ਘਰ ਦੇ ਵਿੱਚ ਦਿਖਾਈਆਂ ਗਈਆਂ ਨੇ। ਸੋ ਫਿਲਮ ਨੂੰ ਤੁਸੀਂ ਡੈਫੀਨੇਟਲੀ ਦੇਖਣਾ, ਆਪਣੇ ਪਰਿਵਾਰ ਦੇ ਨਾਲ ਬੈਠ ਕੇ ਦੇਖਣਾ, ਕਿਉਂਕਿ ਤੁਹਾਨੂੰ ਬਹੁਤ ਕੁਝ ਸਿਖਾਏਗੀ, ਬਹੁਤ ਸੇਧ ਦੇਵੇਗੀ ਇਹ ਫਿਲਮ ਜਿਹੜੀ ਵੱਡਾ ਘਰ ਹੈ। ਸੋ ਬਹੁਤ ਸੋਹਣੀ ਫਿਲਮ ਜਿਹੜੀ ਫਿਲਮਾਈ ਹੋਈ ਹੈ। ਜੋਬਨ ਨੇ ਇਸ ਤੋਂ ਪਹਿਲਾਂ ਇੱਕ ਦੋ ਫਿਲਮਾਂ ਹੋਰ ਵੀ ਕੀਤੀਆਂ ਨੇ, ਸੋ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਜੋਬਨ ਨੂੰ ਫਿਰ ਦੇਖੀਏ ਜਿਹੜੀਆਂ ਫਿਲਮਾਂ ਕਰੀਏ, ਲੇਕਿਨ ਉਸਨੇ ਡੈਬਿਊ ਜਿਹੜਾ ਕੀਤਾ ਹੈ ਉਹ mandytakhar ਦੇ ਨਾਲ ਕੀਤਾ। ਬਾਏ ਪ੍ਰੋਫੈਸ਼ਨ ਅਗਰ ਗੱਲ ਕਰੀਏ ਜੋਬਨ ਦੀ ਤਾਂ ਜੋਬਨ ਬਾਏ ਪ੍ਰੋਫੈਸ਼ਨ ਜਿਹੜਾ ਗਵਰਨਮੈਂਟ ਜੌਬ ਵੀ ਕਰਦਾ, ਪੰਜਾਬ ਪੁਲਿਸ ਦੇ ਵਿੱਚ ਹੈ। ਸੋ ਮੈਂਡੀ ਐਜ਼ ਆਲਵੇਜ਼ ਅਸੀਂ ਦੇਖਦੇ ਹਾਂ ਕਿ ਸਕਰੀਨ ਤੇ ਆਪਾਂ ਨੂੰ ਫਿਲਮਾਂ ਦੇ ਵਿੱਚ ਗਾਣੇ ਦੇ ਜ਼ਰੀਏ ਅਕਸਰ ਨਜ਼ਰ ਆਉਂਦੀ ਹੈ। ਸੋ ਫਿਲਹਾਲ ਦੇ ਲਈ ਤੁਸੀਂ O T T platform ਤੇ ਫਿਲਮ ਜਿਹੜੀ ਵੱਡਾ ਘਰ ਆਰਾਮ ਦੇ ਨਾਲ ਦੇਖ ਸਕਦੇ ਹੋ ਆਪਣੇ ਪਰਿਵਾਰ ਦੇ ਨਾਲ ਬੈਠ ਕੇ।